ਅੱਜ 23 ਮਈ ਇੱਕ ਇਤਿਹਾਸਕ ਦਿਨ ਹੈ 111 ਬਰੀ ਪਹਿਲਾ 23 ਮਈ 1914 ਨੂੰ ਇੱਕ ਘਟਨਾਕਰਮ ਜਿਹੜਾ ਹੈ ਉਹ ਹੁੰਦਾ ਹੈ ਜੁ ਜਿਹਦਾ ਸਬੰਧ ਸਾਡੇ ਬਜ਼ੁਰਗ ਕਦਰੀ ਬਾਬਿਆਂ ਦੇ ਨਾਲ ਹੈ ਕੈਨੇਡਾ ਦੇ ਵਿੱਚ ਬਰਦਾਨੀਆਂ ਦੇ ਪ੍ਰਭਾਵਹੀਨ ਹਕੂਮਤ ਸੀ ਤੇ ਬ੍ਰਿਟਾਨੀਆਂ ਦਾ ਭਾਰਤੀ ਲੋਕਾਂ ਦੇ ਉੱਤੇ ਭਾਰਤ ਦੇ ਉੱਤੇ ਕਬਜ਼ਾ ਸੀ ਤੇ ਕੈਨੇਡਾ ਨੇ ਆਪਣੇ ਇਮੀਗ੍ਰੇਸ਼ਨ ਕਾਨੂੰਨ ਜਿਹੜੇ ਹੈ ਖਾਸ ਤੌਰ ਤੇ ਭਾਰਤੀਆਂ ਲਈ ਜਾਂ ਏਸ਼ੀਆਈ ਮੂਲ ਦੇ ਉਹਨਾਂ ਲੋਕਾਂ ਲਈ ਜਿਨ੍ਹਾਂ ਲੋਕਾਂ ਦੇ ਦੇ ਮਿਲਕਾਂ ਨੂੰ ਗੁਲਾਮ ਬਣਾਇਆ ਗਿਆ ਸੀ ਬਹੁਤ ਸਖਤ ਕਰ ਦਿੱਤੇ ਔਰ ਉਹਨਾਂ ਕਾਨੂੰਨਾਂ ਨੂੰ ਚੁਣੌਤੀ ਦੇਣ ਲਈ ਬਾਬਾ ਗੁਰਦੇਵ ਸਿੰਘ ਜੀ ਨੇ ਇੱਕ ਜਹਾਜ਼ ਜੱਪਾਨ ਦੀ ਕੰਪਨੀ ਸੀ ਕਾਮਗਾਟਾ ਮਾਰੂ ਉਹਦੇ ਨਾਮ ਦੇ ਉੱਤੇ ਕਿਰਾਏ ਤੇ ਲਿਆ 11000 ਪ੍ਰਤੀ ਡਾਲਰ ਮਹੀਨਾ ਕਿਰਾਇਆ ਸੀ ਤੇ 6 ਮਹੀਨਿਆਂ ਲਈ 66000 ਡਾਲਰ ਜਿਹੜਾ ਹੈ ਉਹ ਕਿਰਾਇਆ ਅਦਾ ਕਰਕੇ ਇਹ ਜਹਾਜ਼ ਜਿਹੜਾ ਹੈ ਉਹ ਕਿਰਾਏ ਤੇ ਲਿਆਂ ਗਿਆ ਤੇ ਜਹਾਜ਼ ਕਿਰਾਏ ਤੇ ਲੈਣ ਤੋਂ ਪਹਿਲਾਂ ਇੱਕ ਕੰਪਨੀ ਜਿਹੜੀ ਹੈ ਉਹ ਬਣਾਈ ਗਈ ਜਿਹਦਾ ਨਾਂ ਰੱਖਿਆ ਗਿਆ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਇਸ ਗੁਰੂ ਨਾਨਕ ਸਟੀਮ ਸ਼ਿਪ ਕੰਪਨੀ ਨੇ ਇੱਕ ਤਾਂ ਸੇਲ ਕੀਤੀਆਂ ਇਹ ਜਹਾਜ਼ ਦਾ ਜਿਹੜਾ ਨਾਂ ਰੱਖਿਆ ਗਿਆ ਉਹ ਨਾਂ ਰੱਖਿਆ ਗਿਆ ਸੀ ਗੁਰੂ ਨਾਨਕ ਜਹਾਜ਼ ਤੇ ਗੁਰੂ ਨਾਨਕ ਜਹਾਜ਼ ਕੈਨੇਡਾ ਵੱਲ ਰਵਾਨਾ ਹੋਇਆ ਇਸ ਜਹਾਜ਼ ਦੀ ਖਾਸੀਅਤ ਸੀ ਇੱਕ ਤਾਂ ਇਹ ਇੱਕ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਸੀ ਇਸ ਜਹਾਜ਼ ਦਾ ਨਾਮ ਦੂਜਾ ਇਸ ਜਹਾਜ਼ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸੀ। ਪੂਰੇ ਸਫ਼ਰ ਦਰਾਨ ਪੰਜ ਸ੍ਰੀ ਅਖੰਡ ਪਾਠ ਸਾਹਿਬ ਹੋਏ ਸੀ ਇਸ ਜਹਾਜ਼ ਦੇ ਵਿੱਚ ਤੇ ਦੋ ਸ੍ਰੀ ਸਹਿਜ ਪਾਠ ਜਿਹੜੇ ਆਰੰਭ ਕਰਕੇ ਤੇ ਭੋਗ ਪਾਏ ਗਏ ਸਨ। 300 74-75 ਦੇ ਕਰੀਬ ਕਈਆਂ ਨੇ 376 ਲਿਖਿਆ ਹੈ ਦੇ ਕਰੀਬ ਇਸ ਜਹਾਜ਼ ਦੇ ਵਿੱਚ ਯਾਤਰੀ ਸੰਗ ਜਿਦੇ ਵਿੱਚੋਂ 24 ਜਿਹੜੇ ਹੈ ਉਹ ਮੁਸਲਮਾਨ ਸੀ ਤੇ 12 ਜਿਹੜੇ ਆ ਉਹ ਹਿੰਦੂ ਸੀ ਤੇ ਬਾਕੀ ਸਾਰੇ ਜਿਹੜੇ ਆ ਉਹ ਸਿੱਖ ਸੀ ਯਾਤਰੀਆਂ ਦੇ ਨਾਲ ਭਰਿਆ ਇਹ ਜਹਾਜ਼ ਕੈਨੇਡਾ ਦੇ ਬੰਦਰਗਾਹ ਤੇ ਪਹੁੰਚਦਾ ਹੈ ਤੇ ਜਹਾਜ਼ ਨੂੰ ਜਿਹੜਾ ਪੋਰਟ ਦੇ ਉੱਤੇ ਲੱਗਣ ਦੀ ਜਿਹੜੇ ਹੈ ਉਹ ਆਗਿਆ ਨਹੀਂ ਮਿਲਦੀ ਯਾਤਰੀਆਂ ਨੂੰ ਉਤਰਨ ਦੀ ਆਗਿਆ ਨਹੀਂ ਮਿਲਦੀ ਰਸ਼ਨ ਪਾਣੀ ਸੀਮਤ ਹੋ ਜਾਂਦਾ ਹੈ ਬਹੁਤ ਦਰਦਨਾਕ ਤੇ ਹੌਲਨਾਖ ਹਾਲਾਤ ਜਿਹੜੇ ਉਹ ਯਾਤਰੀਆਂ ਦੇ ਬੰਦੇ ਆ ਆਖਰ ਉਹ ਜਹਾਜ਼ ਨੂੰ ਵਾਪਸ ਜਿਹੜਾ ਉਹ ਮੋੜਿਆ ਜਾਂਦਾ ਜਦੋਂ ਉਹ ਜਹਾਜ਼ ਕਲਕੱਤੇ ਦੀ ਬਜ਼ਬਸ ਘਾਟ ਦੇ ਉੱਤੇ ਲੱਗਦਾ ਤੇ ਉੱਥੇ ਪੁਲਿਸ ਵੱਲੋਂ ਅੰਦਾਜ਼ ਤੋਂ ਦੇ ਯਾਤਰੀਆਂ ਦੇ ਉੱਤੇ ਗੋਲੀ ਚਲਾਈ ਜਾਂਦੀ ਏ ਜਿਹਦੇ ਨਾਲ ਤਕਰੀਬਨ 2 ਦਰਜਨ ਦੇ ਕਰੀਬ ਯਾਤਰੀ ਜਿਹੜੇ ਨੇ ਉਹ ਸ਼ਹੀਦ ਹੋ ਜਾਂਦੇ ਮੁੱਖ ਗੱਲ ਜਿਹੜੀ ਹੈ ਉਹ ਇਹ ਹੈ ਕਿ ਇਸ ਜਹਾਜ਼ ਦਾ ਜਿਹੜਾ ਨਾਂ ਹੈ ਉਹ ਗੁਰੂ ਨਾਨਕ ਜਹਾਜ਼ ਸੀ ਲੇਕਿਨ ਦੁਨੀਆ ਭਰ ਦੇ ਵਿੱਚ ਇਹਨੂੰ ਕਾਮਾਗਾਟਾ ਮਾਰੂ ਜਹਾਜ਼ ਦੇ ਨਾਮ ਨਾਲ ਜਿਹੜਾ ਹੈ ਉਹ ਪ੍ਰਸਿੱਧੀ ਪ੍ਰਾਪਤ ਹੋਈ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਨੇ ਇਹ ਜਹਾਜ਼ ਲੀਜ਼ ਦੇ ਉੱਤੇ ਲੈ ਕੇ 6 ਮਹੀਨਿਆਂ ਲਈ ਇਹਦਾ ਨਾਂ ਜਿਹੜਾ ਹੈ ਗੁਰੂ ਨਾਨਕ ਜਹਾਜ਼ ਰੱਖ ਕੇ ਤੇ ਫਿਰ ਜਿਹੜਾ ਇਹਨੂੰ ਰਵਾਨਾ ਕੀਤਾ ਸੀ ਅੱਜ ਜੇ ਤੁਸੀਂ Google ਦੇ ਉੱਤੇ ਸਰਚ ਮਾਰਦੇ ਹੋ ਤੇ ਉੱਥੇ ਵੀ ਕਾਮਗਾਟੋ ਜਹਾਜ਼ ਜਿਹੜਾ ਉਹ ਲਿਖਿਆ ਮਿਲਦਾ ਹੈ ਸਰਕਾਰੀ ਦਸਤਾਵੇਜ਼ਾਂ ਦੇ ਵਿੱਚ ਵੀ ਕਾਮਗਾਟਾ ਮਰ ਜਹਾਜ਼ ਹੈ ਔਰ ਅਸੀਂ ਆਪਣੇ ਸਿੱਖਾ ਤੋਂ ਵੀ ਜਿਹੜਾ ਹੈ ਜਾਂ ਵਿਦਵਾਨਾਂ ਤੋਂ ਸਕਾਲਰਾਂ ਤੋਂ ਬੁੱਧੀ ਜੀਵਿਆਂ ਤੋਂ ਵੀ ਇਹ ਕੋਈ ਸੁਣਦੇ ਆ ਕਿ ਇਸ ਜਹਾਜ਼ ਦਾ ਨਾਂ ਜਿਹੜਾ ਉਹ ਕਾਮਗਾਟਾ ਮਾਰੂ ਜਦਕਿ ਕਾਮਗਾਟਾ ਮਾਰੂ ਇਸ ਦਾ ਪਹਿਲਾ ਨਾਂ ਸੀ ਜਪਾਨੀ ਕੰਪਨੀ ਸੀ ਕਾਮਗਾਟ ਮਾਰੂ ਉਹਦਾ ਇਹ ਜਹਾਜ਼ ਸੀ ਜਦੋਂ ਸਿੱਖਾਂ ਨੇ ਇਸ ਜਹਾਜ਼ ਨੂੰ ਲੀਜ਼ ਤੇ ਲਿਆ ਤੇ ਇਸ ਜਹਾਜ਼ ਦਾ ਨਾਮ ਜਿਹੜਾ ਹੈ ਉਹ ਗੁਰੂ ਨਾਨਕ ਜਹਾਜ਼ ਕੀਤਾ ਸੀ ਗੁਰੂ ਨਾਨਕ ਜਹਾਜ਼ ਹੈਰੀਟੇਜਰ ਸੁਸਾਇਟੀ ਕੈਨੇਡਾ ਦੇ ਵਿੱਚ ਉਹ ਯਤਨਸ਼ੀਲ ਹੈ ਕਿ ਇਸ ਤੇ ਗੁਰੂ ਨਾਨਕ ਜਹਾਜ਼ ਦੇ ਨਾਮ ਨੂੰ ਜਿਹੜਾ ਹੈ ਉਹ ਦੁਨੀਆ ਭਰ ਦੇ ਵਿੱਚ ਪ੍ਰਮੋਟ ਕੀਤਾ ਜਾਵੇ ਅਰ ਬਾਈ ਗੁਰੂ ਅਕੀਰਦਾਸ ਹੈ ਕਿ ਉਹਨਾਂ ਨੂੰ ਇਸ ਮਕਸਦ ਲਈ ਕਾਮਯਾਬੀ ਵੀ ਮਿਲੇ ਤੇ ਸਾਰੇ ਸਾਨੂੰ ਸਿੱਖ ਸਕਾਲਰਾਂ ਬੁੱਧੀਜੀਵੀਆਂ ਨੂੰ ਘੱਟੋ-ਘੱਟ ਸਾਨੂੰ ਸਿੱਖ ਜਿਹੜੇ ਅਸੀਂ ਸੰਸਾਰ ਦੇ ਉੱਤੇ ਵਸਦੇ ਆ ਅਸੀਂ ਜਦੋਂ ਇਸ ਜਹਾਜ਼ ਦਾ ਨਾਮ ਲਈਏ ਤੇ ਕਮਗਾਟੂ ਮਾਰੂ ਜਹਾਜ਼ ਦੀ ਬਜਾਏ ਅਸੀਂ ਗੁਰੂ ਨਾਨਕ ਜਹਾਜ਼ ਹੀ ਜਿਹੜਾ ਹੈ ਉਹ ਅਖੀਰ ਬੜਾ ਵੱਡਾ ਐ ਸਾਖਾ ਸੀ ਔਰ ਇਸ ਨੇ ਭਾਰਤੀਆਂ ਨੂੰ ਨਹੀਂ ਬਲਕਿ ਪੂਰੀ ਦੁਨੀਆ ਦੇ ਉਹਨਾਂ ਲੋਕਾਂ ਨੂੰ ਜਿਹੜੇ ਉਸ ਵੇਲੇ ਗੁਲਾਮੀ ਦੀ ਹਾਲਤ ਨੂੰ ਪਹੁੰਚ ਰਹੇ ਸਨ ਉਹਨਾਂ ਦੇ ਵਿੱਚ ਇਹ ਬੜਾ ਜਿਹੜਾ ਹੈ ਇੱਕ ਹਾਲ ਨਕਸ਼ਾ ਕੇ ਵੱਜੂ ਡਿੱਗਦਾ ਹੈ ਉਸ ਵੇਲੇ ਗਿਆ ਇਸ ਘਟਨਾ ਕਾਰਨ ਮੈਂ ਫਿਰ ਕਹਾਂਗਾ ਅੱਜ 111ਵੇਂ ਵਰੇ ਕੰਢ ਦੇ ਮੌਕੇ ਦੇ ਉੱਤੇ ਕਿ ਬਾਬਾ ਗੁਰਦੇਵ ਸਿੰਘ ਜੀ ਦਾ ਜਹਾਜ਼ ਗੁਰੂ ਨਾਨਕ ਜਹਾਜ਼ ਸੀ ਕਿ ਬਾਬਾ ਗੁਰਦੇਵ ਸਿੰਘ ਜੀ ਨੂੰ ਕਾਮਾਗਾਟਾ ਮਾਰੂ ਨਹੀਂ ਬਲਕਿ ਬਾਬਾ ਗੁਰਦੇਵ ਸਿੰਘ ਜੀ ਨੂੰ ਗੁਰੂ ਨਾਨਕ ਜਹਾਜ਼ ਵਾਲਾ ਜਿਹੜਾ ਹੈ ਉਹ ਕਿਹਾ ਜਾਣਾ ਚਾਹੀਦਾ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਉਸਨੇ ਨਾਮ ਰੱਖਿਆ ਸਿੱਖ ਦੀ ਭਾਵਨਾ ਹੁੰਦੀ ਹੈ ਜਦੋਂ ਸਿੱਖ ਰਾਜ ਕਾਇਮ ਹੋਇਆ ਤੇ ਚਾਹੇ ਬਾਬਾ ਬੰਦਾ ਸਿੰਘ ਜੀ ਬਹਾਦਰ ਸੀ ਚਾਹੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੇ ਗੁਰੂ ਸਹਿਬਾਨ ਦੇ ਨਾਮ ਦੇ ਉੱਤੇ ਸਿੱਕੇ ਚਲਾਏ ਸੀ ਤਿੰਨ ਗਦਰੀ ਯੋਧਿਆਂ ਦੀ ਗਦਰੀ ਬਾਬਿਆਂ ਦੀ ਵੀ ਜਿਹੜੀ ਹੈ ਇਹ ਸੋਚ ਸੀ ਕਿ ਇਹ ਜਹਾਜ਼ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਹੋਣਾ ਚਾਹੀਦਾ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਇਸ ਜਹਾਜ਼ ਦਾ ਨਾਮ ਰੱਖਿਆ ਤਜ ਇਕ ਸੋ 11 ਬਰੇ ਬਾਅਦ ਅਸੀਂ ਇਸ ਘਟਨਾ ਕਰਨ ਦੇ ਵਿੱਚ ਜਿੱਥੇ ਸ਼ਹੀਦ ਹੋਣ ਵਾਲੇ ਸ਼ਹੀਦ ਸਿਕਾ ਨੂੰ ਯਾਦ ਕਰਦੇ ਹਾਂ ਉੱਥੇ ਇਸ ਘਟਨਾ ਕਰਨ ਤੋਂ ਬਾਅਦ ਕਈ ਬੰਦੀ ਕਈ ਕੈਦੀ ਇਹ ਜਿਹੜੇ ਮੁਸਾਫਰ ਸੀ ਉਹਨਾਂ ਨੂੰ ਬੰਦੀ ਬਣਾਇਆ ਗਿਆ ਸੀ ਇਸ ਦਾ ਖੁਦ ਬਾਬਾ ਗੁਰਦੇਵ ਸਿੰਘ ਜੀ ਨੂੰ 5 ਸਾਲ ਬੰਦੀ ਰਹਿਣਾ ਪਿਆ ਸੀ ਉਹਨਾਂ ਦੀ ਕੀਤੀ ਕੁਰਬਾਨੀ ਨੂੰ ਵੀ ਅਸੀਂ ਹਮੇਸ਼ਾ ਯਾਦ ਕਰਦੇ ਹਾਂ ਅਤੇ ਯਾਦ ਕਰਦੇ ਰਹਾਂਗੇ